E aí খে <laughs> পুচু ਜੋ ਪਿਛਲੇ 3 ਸਾਲ ਤੋਂ ਲੋਕਾਂ ਨਾਲ ਜ਼ਿਆਦਤੀ ਕਰ ਰਹੀ ਹੈਗੀ ਹੈ ਜੋ ਅਸੀਂ ਪੰਚਾਇਤੀ ਚੌਣਾ ਚ ਵੀ ਦੇਖਿਆ ਅਸੀਂ ਮਿਊਨਿਸਪਲ ਚੌਣਾ ਚ ਵੀ ਦੇਖਿਆ ਕਿਵੇਂ ਸਰਕਾਰ ਦੇ ਇੱਕ ਵਿੰਗ ਵਜੋਂ ਇੱਕ ਹਿੱਸਾ ਬਣ ਕੇ ਇਹ ਜਿਹੜੀ ਬਿਊਰੋਕ੍ਰੇਸੀ ਹੈ ਪੁਲਿਸ ਦੀ ਬਿਊਰੋਕ੍ਰੇਸੀ ਹੈ ਸਿਵਲ ਬਿਊਰੋਕ੍ਰੇਸੀ ਹੈ ਇਹ ਸਰਕਾਰ ਦੇ ਪੱਖ ਪੱਖ ਪੂਰ ਰਹੀ ਹੈ ਸਰਕਾਰ ਦੇ ਹੱਕ ਚ ਕੰਮ ਕਰ ਰਹੀ ਹੈਗੀ ਹੈ ਔਰ ਜਮਹੂਰੀਅਤ ਦੀਆਂ ਜੋ ਰਵਾਇਤਾਂ ਨੇ ਉਹਨਾਂ ਨੂੰ ਪੈਰਾਹੇਟ ਕੋ ਚਲ ਰਹੀ ਹੈਗੀ ਹੈ ਅਸੀਂ ਨਾ ਸਾਰੇ ਥਾਣੇਦਾਰਾਂ ਨਾਲ ਇਹਨਾਂ ਸਾਰੇ ਡੀਐਸਪੀ ਨਾਲ ਇਹਨਾਂ ਸਾਰੇ ਐਸਐਸਪੀ ਨਾਲ ਜੋ ਸਾਡੀ ਸਰਕਾਰ ਆਈ ਅਸੀਂ ਕਾਨੂੰਨੀ ਕਾਰਵਾਈ ਲਈ ਰਹੀ ਸਬੂਤ ਇਕੱਠੇ ਕਰਕੇ ਅਸੀਂ ਇਹਨਾਂ ਨਾਲ ਜਿੱਟਾਂਗੇ ਅਸੀਂ ਉਹ ਚੁਣੌਤੀ ਦਿੰਦੇ ਹਾਂ ਕਿ ਵੱਧ ਕੇ ਜਿਹੜੀ ਪੂਛ ਹਲਾਣੀ ਉਹ ਬੰਦ ਕਰਨ ਔਰ ਪੰਜਾਬ ਦੇ ਲੋਕਾਂ ਨੂੰ ਤੰਗ ਕਰਨਾ ਬੰਦ ਕਰਨ ਜੋ ਪਹਿਲਾਂ ਖਨੌੜ ਪਿੰਡ ਦੀ ਮਨਰੇਗਾ ਵਰਕ ਨੂੰ ਨਾ ਕੀਤਾ ਉਸ ਤੋਂ ਬਾਅਦ ਜੋ ਸੁਪੁੱਤੀ ਪੰਜਾਬ ਨਾ ਕੀਤਾ ਹੈਗਾ ਜੋ ਸਾਰੀ ਮਤਲਬ ਪੰਚਾਇਤ ਨਾ ਕੀਤਾ ਹੈ ਖਨੌੜੇ ਪਿੰਡ ਦੀ ਨਾਲ ਇਹ ਬਹੁਤ ਹੀ ਨਿੰਦਣਯੋਗ ਕਾਰਵਾਈ ਹੈ ਜਹੂਰੀਅਤ ਦੇ ਖਿਲਾਫ ਹੈ ਸੰਵਿਧਾਨ ਦੇ ਖਿਲਾਫ ਹੈ ਪੰਚਾਇਤੀ ਰਾਜ ਐਕਟ ਦੇ ਖਿਲਾਫ ਹੈਗੀ ਹੈ ਇਸ ਕਾਰਵਾਈ ਨੂੰ ਅਸੀਂ ਨਖੇਦੀ ਕਰਦੇ ਹਾਂ ਔਰ ਉਹਦੇ ਵਿਰੋਧ ਚ ਆਪਣਾ ਦਰੋਸ਼ ਪ੍ਰਗਟ ਕਰਨ ਵਾਸਤੇ ਮੈਂ ਡਾਕਟਰ ਧਰਮਪ੍ਰੀਤ ਕਾਂਧੀ ਮੈਂਬਰ ਪਾਰਲੀਮੈਂਟ ਸਾਡੇ ਧਰਮ ਸਿੰਘ ਸਾਧੂ ਸੰਤਾਨ ਸੋਜੀ ਇਹਦੇ ਹਲਕਾ ਇੰਚਾਰਜ ਨੇ ਬੰਤ ਖਨੌੜਾ ਜੀ ਜੋ ਸਾਰੇ ਜ਼ਿਲ੍ਹੇ ਨੂੰ ਦੇਖਦੇ ਨੇ ਤੇ ਹੋਰ ਜੋ ਜੋ ਵੀ ਪਟਿਆਲਾ ਕਾਂਗਰਸ ਦੇ ਸਰਕਾਰ ਦਾ ਲੀਡਰ ਨੇ ਇੱਥੇ ਆਏ ਹੈਗੇ ਔਰ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਲੋਕਲ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਆ ਕਿ ਇਹ ਭੁੱਲ ਜਾਣ ਇਹ ਜਮਹੂਰੀਅਤ ਹੈਗੀ ਹੈ ਇੱਥੇ ਅੱਜ ਕੋਈ ਕਿਤੇ ਆ ਕੱਲ ਨੂੰ ਕੋਈ ਕਿਤੇ ਹੈਗਾ ਅੱਜ ਸਾਡੀ ਸਰਕਾਰ ਇਹਨਾਂ ਸਰਕਾਰਾਂ ਕੱਲੋਂ ਸਾਡੀ ਸਰਕਾਰ ਆਊਗੀ ਅਸੀਂ ਇਹ ਸਾਰੇ ਕਾਇਦਾ ਸਾਹਬਤ ਇਹਨਾਂ ਸਰਕਾਰੀ ਅਫਸਰਾਂ ਨਾਲ ਉਹਨਾਂ ਨੇ ਕਿੱਥੇ ਕਿੱਥੇ ਉਹਨਾਂ ਨੇ ਕਾਨੂੰਨੀਆ ਧਜੀਆਂ ਉਡਾ ਕੇ ਆਪਣੇ ਸਰਕਾਰੀ ਆ ਕੰਮਾਂ ਨੂੰ ਖੁੱਝ ਕਰਨ ਵਾਸਤੇ ਪੁੱਛਾ ਨਹੀਂ ਆਈਆਂ ਸਭ ਨਾਲ ਸਾਫ਼ ਕਰਾਂਗੇ ਆਹ ਸੂਕਣ ਕੋਲ ਇਹ ਮਾਮਲਾ ਦਾ ਜਿਹੜਾ ਸਰਪੰਚ ਨੇ ਕਿਸੇ ਇਸ ਕਰਕੇ ਲਾਇਆ ਹੈ ਜਿਸ ਦੇ ਰੋਸ ਵਿੱਚ ਇਹ ਧਰਨਾ ਕੱਲ ਵੀ ਲੱਗਿਆ ਸੀਗਾ ਸਾਡੇ ਬੰਦਿਆਂ ਜਿਹਨਾਂ ਦੇ ਖਿਲਾਫ ਪਰਚਾ ਬਣਦਾ ਸੀ ਚਾਰ ਬੰਦਿਆਂ ਤੇ ਬਣਦਾ ਸੀ ਜਿਨ੍ਹਾਂ ਦੇ ਖਿਲਾਫ ਅਸੀਂ ਐਫ ਆਈ ਆਰ ਕਰਾਈ ਸੀ ਔਰ ਇੱਕ ਬੰਦਾ ਗ੍ਰਿਫਤਾਰ ਕੀਤਾ ਸੀ ਤਿੰਨ ਭਜਾਤੇ ਜਾਣ ਔਰ ਅਸੀਂ ਧਰਨਾ ਲਾਇਆ ਪੁਲਿਸ ਨੇ ਕਿਹਾ ਕਿ ਸਾਨੂੰ 4 ਵਜੇ ਤੱਕ ਟਾਈਮ ਦਿਓ ਧਰਨਾ ਦਾ ਫੇਰ ਲਾ ਲਓ ਜੇ ਨਾ ਫੜਾਂਗੇ ਠੀਕ ਹੈ ਉਹ ਬੰਦੇ ਦਾ ਕੀ ਫੜਨੇ ਸੀ ਉਲਟਾ 12 ਬੰਦਿਆਂ ਤੇ ਸਾਡੇ ਉਤੇ ਪਰਚਾ ਕਰ ਦਿੱਤਾ ਔਰ ਇੱਕ ਬੰਦਾ ਰਾਤ ਨੂੰ ਕੰਦਾ ਟੱਪਕੇ ਲਿਆ ਕੇ ਫੜ ਸੜ ਦਿਆ ਸੋ ਕਹਣ ਦਾ ਭਾਅ ਵੇ ਹੈ ਉਹਨਾਂ ਨੂੰ ਤਾਂ ਕੀ ਫੜਨਾ ਸੀ ਸਾਡੇ ਬੰਦਿਆਂ ਤੇ ਪਰਚਾ ਦਿੱਤਾ ਉਦੋਂ ਰੋਸ ਵਜੋਂ ਅਸੀਂ ਹੱਥ ਨਾਲ ਦਿੱਤਾ ਤੁਹਾਡੇ ਕਹਿਣ ਕਥਿਤ ਦੋਸ਼ੀਆਂ ਨੂੰ ਨਹੀਂ ਫੜਿਆ ਗਿਆ ਨਹੀਂ ਫੜਿਆ ਗਿਆ ਉਲਟਾ ਸਾਡੇ ਬੰਦਿਆਂ ਤੇ ਪਰਚੇ ਕਰ ਉਲਟਾ ਤੁਹਾਡੇ ਜੀ ਮਾਨ ਸਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਦੇਖੋ ਜੀ ਜਿਹੜਾ ਇਹ ਧਰਨਾ ਲੱਗਿਆ ਨਾ ਇਹ ਕਾਲੀ ਦਲ ਦਾ ਨਾ ਇਹ ਭਾਜਪੀ ਦਾ ਇਹ ਹੈਗਾ ਸਾਡੀਆਂ ਮਾਵਾ ਤੇ ਧੀਆ ਦਾ ਜਿਨ੍ਹਾਂ ਨੂੰ ਇਹ ਕਹਿੰਦੇ ਨੇ ਦੀਨਲਾ ਇੱਜ਼ਤ ਦਿੰਨੇ ਆ ਪੂਰਨ ਸਰਕਾਰ ਉਹਨਾਂ ਦੇ ਨਾ ਕੋਈ ਪੰਚ ਨੇ ਨਾ ਸਰਪੰਚ ਨੇ ਨਾ ਉਹ ਪੜਦੇ ਲੰਬੜਦਾਰ ਨੇ ਨਰੇਗਾ ਵਾਲੀਆਂ ਪਣਾ ਲੀਆਂ ਜਾ ਕੇ ਇਹਨਾਂ ਨੇ ਕੰਮ ਕਰਦਿਆਂ ਦਿਆਂ ਟੱਕਿਆਂ ਨਾਲ ਬਾਹਾਂ ਫੜ ਕੇ ਉਹ ਲਬਜ ਜਿਹੜੇ ਜਾਤੀ ਸੂਚ ਕਲੱਬ ਨਹੀਂ ਬਾਥਣੇ ਇਹ ਬੰਦਿਆਂ ਨੇ ਜਾ ਕੇ ਚਾਰਾਂ ਨੇ ਵਰਤੇ ਜਿਹਦੇ ਰੋਸ ਵਜੋਂ ਅਸੀਂ ਇਹ ਧਰਨਾ ਦੇ ਰਹੇ ਹਾਂ ਉਹ ਸਾਡੀਆਂ ਨਾਲ ਦੇ ਵਿੱਚ ਸਾਡੀਆਂ ਧੀਆਂ ਤੇ ਸਾਡੀਆਂ ਮਾਵਾਂ ਤੇ ਦੇਖੋ ਧੀਆਂ ਨੂੰ ਜਦੋਂ ਇਹ ਠਿੱਕ ਠੂ ਕਰਦੀਆਂ ਆਪ ਪਾਰਟੀ ਤਾਂ ਤੁਹਾਡਾ ਹੱਕ ਬਣਦਾ ਅਸੀਂ ਆਵਾਜ਼ ਉਹਦੇ ਖਿਲਾਫ ਬਲੰਦ ਕਰੀਏ ਅਸੀਂ ਥਾਣੇ ਇਹਨਾਂ ਨੇ ਯਾਰ ਆਪ ਪਾਰਟੀ ਦੇ ਬੰਦਿਆਂ ਦੇ ਪਰਚਾ ਦਿੱਤਾ ਐਮਐਲਏ ਸਾਹਿਬ ਦੇ ਦਬਦਬੇ ਦੇ ਥੱਲੇ ਆ ਕੇ ਜਿਹੜੇ ਅਸੀਂ ਲੇਡੀ ਦੇ ਨਾਲ ਆਏ ਤੇ 12 ਬੰਦਿਆਂ ਦੇੜਾ ਪਰਚਾ ਦੇ ਕੇ ਇੱਕ ਇਹਨਾਂ ਨੇ ਬੰਦਾ ਸਾਡਾ ਰਾਤ ਅਰੈਸਟ ਕਰ ਲਿਆ ਕੱਦਨ ਟੱਪੇ ਨੇ ਰੋਟੀ ਖਾਂਦੇ ਨੂੰ ਉਹਨਾਂ ਦੀਆਂ ਧੀਆਂ ਨੂੰ ਧੱਕੇ ਮਾਰੇ ਨੇ ਪਰਿਵਾਰ ਨੂੰ ਧੱਕੇ ਮਾਰੇ ਨੇ ਰਾਤ ਨੂੰ ਇਹ 11 ਵਜੇ ਨੂੰ ਘਰੋਂ ਜਾ ਕੇ ਚੱਕ ਕੇ ਲੈ ਕੇ ਆਨੇ ਉਹ ਰੋਸ ਨਾਲ ਉਹ ਧਰਨਾ ਦਿੰਦੇ ਆ ਜਿੰਨੀ ਦਿਨ ਸੰਧ ਨੂੰ ਫਾਪ ਨਹੀਂ ਮਿਲਦਾ ਤਾਂ ਅਸੀਂ ਜਿੱਥੇ ਵੀ ਤੁਹਾਨੂੰ ਜਾਣਾ ਪਿਆ ਅਸੀਂ ਇਹ ਧਰਨਾ ਦਬਾਉਂਦੇ ਆ ਛੋਟ ਛੋਟ ਕੜੀ ਚੱਲਾਂਗੇ। ਖਰੋਣਾ ਸਾਹਿਬ ਦੁਬਾਰਾ ਦਰਨਾ ਦੇਣਾ ਪਿਆ ਕਾਰਨ। ਅੱਜ ਫਿਰ ਉਹ ਦੱਸਿਆ ਵੀ ਜਿਹੜੀਆਂ ਨਵੀਆਂ ਘਾਲੀਆਂ ਸਾਡੀਆਂ ਮਹਿਲਾਾਂ ਦਾ ਦਿੱਤ ਪਰਵਾਰਾਂ ਨਾਲ ਸੰਬੰਧ ਸੀ ਉਹਨਾਂ ਨੂੰ ਜਲੀਲ ਕੀਤਾ ਉਹਦੇ ਸੰਬੰਧ ਦੇ ਵਿੱਚ ਅਸੀਂ 31 ਤਰੀਕ ਦੀ ਕੰਪਲੇਂਟ ਦਿੱਤੀ ਦੀ ਤੇ ਕੋਈ ਕਾਰਵਾਈ ਹੋਈ। ਪਰ ਫੋ ਇਹਨਾਂ ਨੇ ਬੁਲਾਇਆ ਤੇ ਉਹਨਾਂ ਨੂੰ ਬਿਠਾ ਕੇ ਇਹਨਾਂ ਨੇ 7 ਵੇ ਤੱਕ ਜਲੀਲ ਕੀਤਾ। ਉਹ ਬੰਦੇ ਆਏ ਉਹ ਐਸਐਚਓ ਦੇ ਅਸੀ ਕਮਰੇ ਚ। ਤੇ ਤਾਂ ਮੈਨੂੰ ਪਤਾ ਲੱਗਿਆ ਉਹ ਤੋਂ ਹੋਂ ਤੋਂ ਪਹਿਲਾਂ ਸਾਡੀਆਂ ਜਿਹੜੀਆਂ ਬੀਬੀਆਂ ਦੀ ਉਹਨਾਂ ਨੂੰ ਬੋਲੇ ਸਾਡੇ ਜਿਹੜਾ ਮੇਟਾ ਉਹਨੂੰ ਬਾਜੀ-ਬਾਜੀ ਕਰਕੇ ਕਿਹ ਕੇ ਉੱਥੇ ਉਹਨੂੰ ਜਲੀਲ ਕੀਤਾ ਇਹਨਾਂ ਨੂੰ ਮੈਂ ਸਾਰੀ ਰਾਤ ਮੈਂ ਥਾਣੇ ਵਿੱਚ ਮਹਿਲਾਵਾਂ ਦੇ ਨਾਲ ਪਿਆਰਿਆ ਚਲੋ ਸਵੇਰ ਨੂੰ ਡਾਕਟਰ ਸਾਹਿਬ ਧਰਮ ਸੋਚੀ ਸਾਡੇ ਪ੍ਰਧਾਨ ਸਾਹਿਬ ਸਾਰਿਆਂ ਨੇ ਮਦਦ ਕੀਤੀ ਤਾਂ ਪਰਚਾ ਦਰਜ ਹੋ ਗਿਆ ਇੱਕ ਬੰਦੇ ਨੂੰ ਫੜਦਿਆ ਭਰਨਾ ਜਾਰੀ ਸਾਡੇ ਨਾਲ ਝੂਠ ਬੋਲ ਕੇ ਇਹ ਜਿਹੜੇ ਦੋ ਤਿੰਨ ਬੰਦੇ ਰਹਿ ਗਏ 4 ਵਜੇ ਤੱਕ ਅਰੈਸਟ ਕਰਾਂ ਪ੍ਰੈਸ ਦੇ ਵਿੱਚ ਉਹਨਾਂ ਨੇ ਬਿਆਨ ਦਿੱਤੇ ਗਾਂਧੀ ਸਾਹਿਬ ਉੱਥੇ ਉਹਨਾਂ ਨੇ ਪ੍ਰੈਸ ਵਿੱਚ ਕਿਹਾ ਵੀ 4 ਵਜੇ ਤੱਕ ਅਸੀਂ ਫੜ ਲਾਂਗੇ ਪਰ ਅਸੀਂ ਚਲੇ ਗਏ ਰਾਤ ਨੂੰ ਮੇਰੀ ਸਾਰੀ ਪੰਚਾਇਤ ਤੇ ਸਾਡੇ ਕੋਆਪਰੇਟਿਵ ਸਾਡੇ ਦੇ ਪ੍ਰਧਾਨ ਸਾਰੀ ਉਹ ਮੈਂਬਰੇ ਮੌਜੂਦਾ ਤੇ 12 ਬੰਦਿਆਂ ਤੇ ਜਿਹੜਾ ਪਰਚਾ ਦਿੱਤਾ ਇਸ ਨਗਰ ਪੰਚਾਇਤ ਪਾਸੋਂ ਦੇ ਜਿਹੜਾ ਸਾਕਾ ਪੈਸ ਪ੍ਰਧਾਨ ਸਾਡੇ ਪਿੰਡ ਦਾ ਮੈਂਬਰ ਵੀ ਮਿੰਨੀ ਪਾਸ ਇਸ ਦਾ ਜ਼ਿਲ੍ਹੇਪਤੀ ਘੜ ਦਾ ਪ੍ਰਧਾਨ ਗਪਾਲ ਸਿੰਘ ਖਨੌੜਾ ਉਹਦੇ ਘਰੇ ਜਾ ਕੇ ਜੋ ਗੰਦ ਪਾਇਆ ਪੁਲਿਸ ਨੇ ਐਸਐਸਓ ਦੀ ਕਮਾਂਡ ਦੇ ਵਿੱਚ ਇਹਦੇ ਵਿੱਚ ਸਭ ਤੋਂ ਵੱਡਾ ਰੋਲ ਡੀਐਸਪੀ ਨਾਪਾ ਦਾ ਉਹ ਉਹਦੇ ਸਾਰਿਆਂ ਤੇ ਪੁਲਿਸ ਚੱਲ ਰਹੀ ਐ ਐਮਐਨਏ ਆਪਣੇ ਉਥੋਂ ਥਾਣੇ ਨੂੰ ਜੋ ਆਰਡਰ ਕਰਦਾ ਉਹ ਚਲਾਉਂਦਾ ਰਸ ਨੂੰ ਉੱਪਰ ਕੇ ਲੈ ਕੇ ਗਏ ਮੈਂ 12 ਵਜੇ ਤੱਕ ਕੰਜੀ ਸਾਹਿਬ ਮੈਂ 12 ਵਜੇ ਦਾ ਥਾਣੇ ਰਿਆ ਮੈਂ 12 ਹੀ ਆਪਣੇ ਮੈਂਬਰ ਪੰਚਾਇਤ ਤੋਂ ਲੈ ਗਿਆ ਵੀ ਤੁਸੀਂ ਇਹਨਾਂ ਨੂੰ ਕਰ ਲਓ ਕਿਉਂਕਿ ਮੈਂ ਤੁਹਾਡੇ ਚੈਨਲ ਥਰੂ ਕਹਿਣਾ ਗਵਾਹੀ ਮੈਂ ਕੀਤੀ ਦਿਓ ਦਰਨੇ ਦੀ ਪਰ ਚਾ ਮੇਰੇ ਤੇ ਦੇਣਾ ਚੱਲਦਾ ਹੋਣਾ ਕਰਨਾ ਜਾਰੀ ਰਹੇਗਾ ਜੇਕਰ ਅੱਗੇ ਕੰਟੀਨਿਊ ਰਹੁ ਜਾਰੀ ਮੇਰੇ ਥੋੜੀ ਜੀ ਇਹ ਹੋ ਗਈ ਵੀ ਲੁਧਿਆਣਾ ਸਾਡੀ ਚੋਣ ਚੱਲ ਰਹੀ ਆ ਸਾਡੀ ਸੀਨੀਅਰ ਲੀਡਰਸ਼ਿਪ ਉੱਥੇ ਬੈਠਿਆ ਦੱਤ ਸਾਹਿਬ ਨੇ ਜਾਣਾ ਸੀ ਮੈਂ ਇਹਨਾਂ ਨੂੰ ਕਿਹਾ ਆਓ ਇਹਨਾਂ ਨੇ ਵੀ ਜਾਣਾ ਸੀ ਕੋਈ ਗੱਲ ਨਹੀਂ ਇਹ ਜਾਰੀ ਰਹੁ ਇਹ ਤੋਂ ਬਾਅਦ ਨਾਪੇ ਵੀ ਐਸਐਸਟੀ ਦਾ ਇਹ ਇਨਸਾਫ ਨਾ ਮਿਲਿਆ ਮੈਂ ਆਪਣੀ ਨਾਇਜ਼ਤ ਰੋਣ ਦਿੱਤੀ ਨਾ ਦਾੜੀ ਨੂੰ ਕਿਨੂ ਵੱਟ ਪਾਉਣ ਤਾਂ ਨਾ ਪਾ ਇਹ ਕਿਤੇ ਮਰਨਾ ਵੀ ਪਿਆ ਨਾ ਆਤਮ ਹੱਤਿਆ ਵੀ ਕਰਨੀ ਪਈ ਇਨਸਾਫਾ ਤੇ ਦਲਤਾਂ ਵਾਸਤੇ ਤਾਂ ਉਹ ਤੋਂ ਵੀ ਮੈਂ ਪਿੱਛੇ ਘਰੇ ਨਹੀਂ ਤੁਰਿਆ ਸਿਰਫ ਆਪਸ ਕੋ ਕੋਲ ਕੋਲ ਇੱਕ ਪਰਚਾ ਦਾ ਜੁਆ ਕੰਮ ਕਰਦੀ ਜਿਹੜੀ ਪੰਚਾਇਤ ਪੂਰੀ ਪੰਚਾਇਤ ਦੇਖਣੋਂ ਲੱਗਦੀ ਕੀ ਕਾਰਵਾਈ ਕੀਆ ਕਿਉਂ ਪਰਚਾ ਦਰਜ ਕਰਨਾ ਇਹਦੇ ਖਿਲਾਫ ਕੱਲ ਪਰਚਾ ਰੱਟ ਕੀਤਾ ਉਹਦੇ ਵਿੱਚ ਇੱਕ ਬੰਦਾ ਅਰੈਸਟ ਕਰ ਲਿਆ ਜਿਹੇ ਖਿਲਾਫ ਇਹ ਹਰ ਇਕੱਠੇ ਉਹ ਕਿਤਾਬਾਂ ਦੇ ਰਹੇ ਨੇ ਸੱਡੀ ਇਨਵੈਸਟੀਗੇਸ਼ਨ ਚੱਲਦੀ ਆ ਜਿਹੜੀ ਗੱਲ ਗੱਲ ਕਲੀਅਰ ਹੋ ਜਾ ਉਹ ਉਸ ਤਰੀਕੇ ਨਾਲ ਹੀ ਕਾਰਵਾਈ ਕਰਾਂਗੇ ਬਾਕੀ ਦੀ ਗ੍ਰਿਫਤਾਰੀ ਪਾਲ ਕਿਉਂਦੀ ਬਾਕੀ ਹਾਂ ਬਾਕੀ ਬੰਦੇ ਅਸੀਂ ਜਲਦੀ ਗ੍ਰਫਤਾਰ ਕਰਾਂਗੇ ਇੱਕ ਸਰ ਪਰਚਾ ਕਾਂਗਰਸੀਆਂ ਦੇ ਖਿਲਾਫ ਵੀ ਹੋਇਆ ਇਹਦੇ ਵਿੱਚ ਵੀ ਇਹਨਾਂ ਦਾ ਕਹਿਣਾ ਵੀ ਝੂਠਾ ਪਰਚਾ ਦੱਟ ਨਹੀਂ ਨਹੀਂ ਉਹ ਇਨਵੈਸਟੀਗੇਸ਼ਨ ਜਲਦੀ ਆ ਉਹ ਜਿਹਨਾਂ ਬਣੋ ਮੁਕੱਦਮਾ ਦਰਜ ਕਰਾਇਆ ਉਹ ਸਾਰੀ ਦੇਖ ਕੇ ਅਸੀਂ ਉਹ ਇਨਵੈਸਟੀਗੇਸ਼ਨ ਕਰ ਰਹੇ ਹਾਂ ਇਨਵੈਸਟੀਗੇਸ਼ਨ ਦੀ ਗੱਲ ਮੈਨੂੰ ਕਲੀਅਰ ਹੋ ਜਾਈਂ ਇਨਸਾਫ ਦਿੱਤਾ ਜਾਏਗਾ ਜੋ ਸਹੀ ਹੋਵੇਗਾ ਬਿਲਕੁਲ ਇਨਸਾਫਤਾ ਜੁ ਹੋਏ ਤਾਂ ਟਰੈਕ ਜਿਨੇ ਨਾਪਾ ਕੋ ਡੜੇ ਮਹਤਾ ਹਰਵਿੰਦਰ ਕਨੌੜਾ ਜੀ ਨੇ ਜਿਹੜਾ ਪ੍ਰਧਾਨ ਕਾਂਗਰਸ ਦੇ ਉਹਨਾਂ ਨੇ ਸਾਡੇ ਜਿਹੜੇ ਇੱਕ ਗਰੀਬ ਵਲੰਟੀਅਰ ਤੇ ਧੱਕੇ ਨਾਲ ਝੂਠੇ ਰੋਪ ਲਵਾ ਕੇ ਪਰਚਾ ਕਰਵਾਇਆ ਅਸੀਂ ਉਹਨਾਂ ਦੀ ਨਿਖੇਦੀ ਕਰਦੇ ਹਾਂ ਔਰ ਜੋ ਉਹ ਸਾਡੇ ਹਲਕੇ ਦੇ ਮਾਨਦਾਰ ਐਮਐਲਏ ਸਰਦਾਰ ਗੁਡੇਰ ਸਿੰਘ ਜੀ ਦੇ ਮਾਰ ਬਾਰੇ ਉਹਨਾਂ ਨੇ ਗੱਲ ਜਿਹੜੀ ਸੋਦਾ ਦੀ ਪਾਰਟੀ ਆ ਸਭ ਸਾਰੇ ਲੋਕ ਜਾਣਦੇ ਨੇ ਵੀ ਐਮਐਲਏ ਸਾਹਿਬ ਕਿੰਨੇ ਇਮਾਨਦਾਰੀ ਨਾਲ ਕੰਮ ਕਰਦੇ ਨੇ ਉਹਨਾਂ ਨੇ ਕਦੇ ਕਿਸੇ ਗਰੀਬ ਬੱਚੇ ਦਾ ਕੋਈ ਲਾਲੋ ਵਜੀਫਾ ਨਹੀਂ ਖਾਦਾ ਔਰ ਕਦੇ ਵੀ ਕੋਈ ਇਸੇ ਗਰੀਬ ਨਾਲ ਤੱਕਾ ਨਹੀਂ ਕਰਿਆ ਨਾਬੇ ਦੇ ਵਿੱਚ ਕਦੇ ਵੀ ਕੋਈ ਇੱਕ ਬੰਦਾ ਵੀ ਆ ਕੇ ਕਹੇ ਦੇਵੇ ਵੀ ਐਮਐਲਏ ਸਾਹਿਬ ਨੇ ਕੋਈ ਕਰਾਪਸ਼ਨ ਕਰੀਆ ਕੋਈ ਬੰਦਾ ਪ੍ਰੂਫ ਕਰ ਦੇਵੇ ਵੀ ਨਾਬੇ ਦੇ ਵਿੱਚ ਕੋਈ ਕਰਾਪਸ਼ਨ ਹੋ ਰਹੀ ਆ ਇਹਨਾਂ ਦੇ ਟਾਈਮ ਕਾਂਗਰਸ ਦੇ ਟਾਈਮ ਸਭ ਨੂੰ ਪਤਾ ਵੀ ਕੀ ਕੁਝ ਹੋਇਆ ਕਾਂਗਰਸੀਆਂ ਨੇ ਕੀ ਕੁਝ ਨਹੀਂ ਕੀਤਾ ਇਹਨਾਂ ਨੇ ਲੋਕ ਤੱਕੇ ਨਾਲ ਲੋਕਾਂ ਦੀਆਂ ਜ਼ਮੀਨਾਂ ਦੱਬੀਆਂ ਇਹਨਾਂ ਦੇ ਜਿਹੜੇ ਕਾਂਗਰਸ ਦੇ ਮੰਤਰੀ ਸੀਗੇ ਉਹਨਾਂ ਨੇ ਗਰੀਬ ਬੱਚਿਆਂ ਦੇ ਵਜੀਫੇ ਖਾਦੇ ਤੇ ਉਹਦੇ ਲਈ ਉਹਨਾਂ ਤੇ ਪਰਚੇ ਵੀ ਹੋਏ ਹੋਏ ਨੇ ਜਿਹੜਾ ਵੀ ਕਟੀਆਂ ਨੇ ਤੇ ਉਹ ਜਮਾਨਤ ਤੇ ਨੇ ਪਰ ਉਹ ਜਦੋਂ ਇੱਕ ਬੰਦਾ ਚ ਧਰਨੇ ਤੇ ਵੱਖਰਾ ਆਜੋ ਲੋਕ ਜਦੋਂ ਇੱਕ ਹਲਕੇ ਦੇ ਜਿਹੜੇ ਇਮਾਨਦਾਰ ਐਮਐਲਏ ਨੇ ਔਰ بڑے ਲੋਕ ਸਕੂਲ ਨੇ ਨਾਪੇ ਦੇ ਸਾਰੇ ਐਮਐਲਏ ਸਾਹਿਬ ਦੇ ਲਈ ਬਹੁਤ ਪਿਆਰ ਕਰਦੇ ਨੇ ਉਹਨਾਂ ਦੀ ਜਿਹੜੀ ਇਮਾਨਦਾਰੀ ਐਮਐਲਏ ਸਾਹਿਬ ਦੀ ਉਹ ਉਹਨਾਂ ਤੋਂ ਕਾਂਗਰਸੀਆਂ ਤੋਂ ਛੱਡੀ ਨਹੀਂ ਜਾਂਦੀ ਸੋ ਇਸ ਲਈ ਉਹ ਜਿਹੜੇ ਸਾਡੇ ਆਮ ਘਰਾਂ ਦੇ ਬਲੈਂਟ ਕਰ ਰਹੇ ਉਹਨਾਂ ਤੇ ਪਿੰਡ ਦੇ ਜਿਹੜੇ ਆਪਣੇ ਭੋਲੇ-ਪਾਲੇ ਲੋਕ ਹੁੰਦੇ ਨੇ ਉਹਨਾਂ ਤੋਂ ਕੰਪਲੀਟ ਲਿਖਾ ਕੇ ਠਾੜੇ ਦੇ ਵਿੱਚ ਢੂਠਾ-ਪਰਤਾ ਕਰਾਇਆ ਆਵਾਦੀ ਪਾਰਟੀ ਐਮਐਲਏ ਸਾਹਿਬ ਤੇ ਜਿੰਨੀ ਵੀ ਸਾਡੀ ਨਾਬੇ ਦੀ ਟੀਮ ਆ ਅਸੀਂ ਆਪਣੇ ਵਲੰਟੀਅਰਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਆ ਅਸੀਂ ਬਿਲਕੁਲ ਵੀ ਕਿਸੇ ਤੋਂ ਜਿਸ ਤਰ੍ਹਾਂ ਕਨੌੜਾ ਸਾਹਿਬ ਤੁਸੀਂ ਕਹਿੰਦੇ ਸੀ ਸਰਕਾਰ ਆ ਜਾਣੀ ਆ ਇਹਦਾ ਤੁਸੀਂ ਭੁੱਲ ਜੋ ਤੁਹਾਡੀ ਸਰਕਾਰ ਆਉਣੀ ਆ ਇਹ ਤਾਂ ਅਜੇ 2 ਸਾਲ ਦਾ ਸਾਡੀ ਸਰਕਾਰ ਦੇ ਪੈ ਨੇ ਉਹ ਰ ਅਗਲੀ ਵਾਰ ਕੀ ਉਡੀ ਸਰਕਾਰ ਆ ਉਹ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਆਮ ਆਦਮੀ ਪਾਰਟੀ ਦੀ ਆਉਣ ਵਾਲੀ ਐ ਇਹ ਜਿਹੜੀਆਂ ਤੁਸੀਂ ਗੱਦੜ ਧਮਕੀਆਂ ਦਿੱਨੇ ਹੋਏ ਨਾ ਤੋਂ ਅਸੀਂ ਆਮ ਆਦਮੀ ਪਾਰਟੀ ਦੇ ਯੋਧੇ ਡਰਨ ਵਾਲੇ ਨਹੀਂ ਇਹ ਤਾਂ ਐਵੇਂ ਚੱਲਦਾ ਰਹਿੰਦਾ ਕੰਮ ਪਰ ਤੁਸੀਂ ਇਹ ਧਮਕੀਆਂ ਕਿਤੇ ਹੋਰ ਦਿਓ ਇੱਥੇ ਨਹੀਂ ਚੱਲਣੀਆਂ ਅਸੀਂ ਆਪਣੇ ਵਲੰਟੀਅਰਾਂ ਦੇ ਨਾਲ ਆ ਉਹਨਾਂ ਦੇ ਨਾਲ ਖੜੇ ਆ ਔਰ ਸਾਡੀ ਟੀਮ ਬੇਨਰਾਤ ਉਹਨਾਂ ਦੇ ਨਾਲ ਖੜੂਗੀ ਆਮ ਆਦਮੀ ਪਾਰਟੀ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਸਾਥਿਓ ਮੈਂ ਤੇਂਦਰ ਖੜਰ ਖੈਰਾ ਜੁਆਇੰਟ ਸੈਕਟਰੀ ਪੰਜਾਬ ਯੂਥ ਵਹੀਂ ਜੋ ਤੁਹਾਨੂੰ ਪਤਾ ਹੀ ਹੈ ਕੱਲ ਦਾ ਇੱਕ ਇਹਨਾਂ ਨੇ ਛੋਟਾ ਜਿਹਾ 10-20 ਬੰਦਿਆਂ ਨੇ ਆ ਕੇ ਪ੍ਰੋਟੈਸਟ ਕੀਤਾ ਪੁਲਿਸ ਨੂੰ ਗੁੰਮਰਾਹ ਕਰਨ ਦੀ ੱੱਕੇ ਨਾਲ ਇੱਕ ਗਰੀਬ ਵਲੰਟੀਅਰ ਤੇ ਸਾਡੇ ਤੇ ਪਰਚਾ ਕਰਾਇਆ ਉਹ ਸਾਰਿਆਂ ਨੇ ਲਾਈਵ ਵੀ ਦੇਖਿਆ ਨਿਊ ਚੈਨਲ ਅੱਜ ਵੀ ਚੱਲੇ ਆ ਕੁਝ ਨਿਊ ਚੈਨਲਾਂ ਨੇ ਚਲਾਇਆ ਇਹ ਜਿਹੜੀ ਕਾਂਗਰਸ ਪਾਰਟੀ ਹੈ ਇਹ ਕਰਦੀ ਹੈ ਪਰਚਾ ਦੀ ਰਾਜਨੀਤੀ ਆਮ ਆਦੀ ਪਾਰਟੀ ਨਹੀਂ ਕਰਦੀ ਪਰਚਾ ਦੀ ਰਾਜਨੀਤੀ ਅੱਜ ਤੱਕ 3 ਸਾਲ ਹੋ ਗਏ ਆਮ ਆਦੀ ਪਾਰਟੀ 3.5 ਸਾਲ ਹੋ ਗਏ ਸਰਕਾਰ ਬਣੀ ਨੂੰ ਨੱਬ ਜੋ ਇੱਕੋ ਹੀ ਬੰਦਾ ਕਹਦੇ ਵੀ ਐਮ ਐਲ اے ਗੁਰਦੇਵ ਸਿੰਘ ਦੇਵ ਮਾਨ ਜੀ ਨੇ ਕਿਸੇ ਬੰਦੇ ਦੇ ਗਲਤ ਪਰਚਾ ਕਰਾਇਆ ਸੌ ਕਹਦੇ ਜੇ ਕਿਸੇ ਦੇ ਝਗੜਾ ਹੁੰਦਾ ਦੋ ਭਾਈਆਂ ਜਿੱਦ ਨੂੰ ਬਿਠਾ ਕੇ ਨਿਵੇੜਨ ਦੀ ਕੋਸ਼ਿਸ਼ ਕਰਦੇ ਨੇ ਵੀ ਇਹ ਨਿਬੜੇ ਪਰ ਇਹ ਲੋਕ ਪਰਚਾ ਦੀ ਰਾਜਨੀਤੀ ਕਰਦੇ ਨੇ ਪੁਲਿਸ ਨੂੰ ਲਿਆ 10 ਬੰਦੇ ਲਿਆ ਕੇ 15 ਪੁਲਿਸ ਨੂੰ ਗੁੰਮਰਾਹ ਕੀਤਾ ਇਹਨਾਂ ਨੇ ਕੱਲ ਪਰਚਾ ਕਰਾਇਆ ਇੱਕ ਗਰੀਬ ਵਲੰਟੀਅਰ ਤੇ ਤਿੰਨ ਗਲੀ ਸਾਡੇ ਜੋ ਚੰਗੇ ਗਰੀਬ ਪਰਿਵਾਰ ਤੋਂ ਵਲੰਟੀਅਰ ਜਿਹੜੇ ਮਿਹਨਤ ਕਰਦੇ ਆਏ ਨੇ ਲੋਕਾਂ ਨਾਲ ਖੜਦੇ ਆਏ ਨੇ ਪਿਛਲੀਆਂ ਸਰਕਾਰਾਂ ਚ ਲੋਕਾਂ ਲਈ ਲੜਦੇ ਆਏ ਨੇ ਇਹਨਾਂ ਉਹਨਾਂ ਤਿੰਨ ਗਰੀਬ ਪਰਿਵਾਰਾਂ ਤੇ ਪਰਚਾ ਦਰਜ ਕਰਾਇਆ ਪੁਲਿਸ ਨੂੰ ਗੁੰਮਰਾਹ ਕਰਕੇ ਤੇ ਹੁਣ ਇਹ ਇਸ ਬੰਦੇ ਨਾਲ ਲੜੀ ਸੀ ਸਰਪੰਚੀ ਉਹ ਸਰਪੰਚੀ ਆਪਣਾ ਬੰਦਾ ਜਿਹੜਾ ਆਪਣਾ ਵਲੰਟੀਅਰ ਹੋ ਲੜਿਆ ਉਲਟ ਇਹ ਆਪਣੀਆਂ ਰੰਜਿਸ਼ਾਂ ਕੱਢਦੇ ਨੇ 2 1 2 ਮਹੀਨੇ ਹੋ ਗਏ ਉਹਨਾਂ ਨੇ ਘਰ ਜਾ ਕੇ ਇਹ ਬੰਦਾ ਮਹਾਂਤ ਖਨੋੜਾ ਧਮਕੀਆਂ ਦੇ ਕੇ ਆਇਆ ਜੀ ਅੱਜ ਤੱਕ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ ਕਿਸੇ ਨੇ ਪ੍ਰੋਟੈਸਟ ਨਹੀਂ ਕੀਤਾ ਵੀ ਕੋਈ ਗੱਲ ਨਹੀਂ ਪੁਲਿਸ ਨੇ ਆਪਣੀ ਬਣਦੀ ਕਾਰਵਾਈ ਕਰ ਲੈਣੀ ਆ ਸਾਰੇ ਇੰਤਜ਼ਾਰ ਕਰਦੇ ਜੀ ਪਰ ਇਹ ਲੋਕ ਉਹ ਨੇ ਜੋ ਲੋਕਾਂ ਦੀ ਸਰਾਫਤ ਦਾ ਨਾਜਾਇਜ਼ ਫਾਇਦਾ ਚੁੱਕਦੇ ਨੇ ਉਰੇ ਲਿਆ ਕੇ ਮਤਲਬ ਗਰੀਬ ਪਰਿਵਾਰਾਂ ਨੂੰ ਢੁਕਾਉਂਦੇ ਨੇ ਸਰਕਾਰ ਦੇ ਖਿਲਾਫ ਢੁਕਾਉਂਦੇ ਨੇ ਗਲਤ ਪ੍ਰਸ਼ਾਸਨ ਨੂੰ ਗਲਤ ਮਜਬੂਰ ਕਰਦੇ ਨੇ ਕੱਲ ਤੋਂ ਪਰਚੇ ਦੇਣ ਲਈ ਔਰ ਇਹਨਾਂ ਲੋਕਾਂ ਨੇ ਕੱਲ ਇਹ ਵੀ ਜੋ ਆਪਣੀ ਇਹ ਦੇਖ ਸਕਦੇ ਹੋ ਤੁਸੀਂ ਕੱਲ ਜਿਹੜੀ ਧੱਕੇਸ਼ਾਹੀ ਕੀਤੀ ਹੈ 20-25 ਬੰਦੇ ਲਿਆ ਕੇ ਇਹਨਾਂ ਨੇ ਇੱਕ ਆਮ ਤਿੰਨ ਗਰੀਬ ਪਰਿਵਾਰ ਦੇ ਮੁੰਡਿਆਂ ਦੇ ਪਰਚਾ ਦਰਜ ਕਰਾਇਆ ਇਹ ਕੋਈ ਬਾਲੀ ਬੜੀ ਬਹਾਦਰੀ ਨਹੀਂ ਕੀਤੀ ਮਾਨਤ ਕਰੋੜਾ ਜੀ ਤੁਸੀਂ ਕੋਈ ਬਾਲੀ ਕੋ ਤੀਰਬਾਜ਼ੀ ਨਹੀਂ ਕਰ ਲਈ ਕੋ ਤੀਰ ਨਹੀਂ ਮਾਰ ਲਿਆ ਕੋਈ ਇਹ ਤੁਸ ਤੁਹਾਨੂੰ ਭੁਗਤਣਾ ਪੈਣਾ ਹੈ ਇਹ ਪਰਚਿਆਂ ਦੀ ਰਾਜਨੀਤੀ ਕਾਂਗਰਸ ਸਰਕਾਰ ਕਰਦੀ ਆ ਆਮ ਆਦਮੀ ਪਾਰਟੀ ਨਹੀਂ ਕਰਦੀ ਪਰਚਿਆਂ ਦੀ ਰਾਜਨੀਤੀ ਅਸੀਂ ਗਰੀਬਾਂ ਦੇ ਨਾਲ ਖੜੇ ਆ ਸਾਡੇ ਵਲੰਟੀਅਰਾਂ ਦੇ ਨਾਲ ਖੜੇ ਆ ਜੋ ਧੱਕਾ ਹੋਇਆ ਉਹ ਧੱਕੇ ਦੇ ਨਾਲ ਖੜੇ ਆ ਅੱਜ ਅਸੀਂ ਆਪਣੇ ਵਲੰਟੀਅਰ ਦੇ ਹੱਕ ਵਿੱਚ ਸਾਰੇ ਸਾਡੇ ਆਮ ਆਦਮੀ ਪਾਰਟੀ ਦੇ ਯੋਧੇ ਆਏ ਨੇ ਅਸੀਂ ਆਪਣੇ ਵਲੰਟੀਅਰਾਂ ਦੇ ਨਾਲ ਖੜੇ ਆ ਜੋ ਗਲਤ ਪਰਚਾ ਹੋਇਆ ਉਸ ਲਈ ਅਸੀਂ ਪ੍ਰਸ਼ਾਸਨ ਨਾਲ ਗੱਲ ਕਰਾਂਗੇ ਪਰਚਾ ਕੈਂਸਲ ਕਰਾਵਾਂਗੇ ਹਾਂ ਜਿਹੜੇ ਤੁਸੀਂ ਧਮਕੀਆਂ ਦੇ ਗਿਆ ਨਾ ਘਰਾਂ ਤੇ ਜਾ ਕੇ ਉਹਦੇ ਦੇ ਬਣਦੀ ਹੁਣ ਕਾਰਵਾਈ ਅਸੀਂ ਜ਼ਰੂਰ ਕਰਾਵਾਂਗੇ ਅਸੀਂ ਉਹਨਾਂ 'ਚਰ ਥਾਣੇ 'ਚ ਉਠਾਂਗੇ ਨਹੀਂ ਜਿਨ੍ਹਾਂ 'ਚ ਥੋੜੇ ਦੇ ਪਰਚਾ ਆਮ ਆਦਮੀ ਪਾਰਟੀ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ